ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣਾ ਪਹਿਲਾ vlog ਆ ਜੀ ਤੇ ਅੱਜ ਆਪਾਂ ਬਣਾਉਣਾ ਆ gajrela। ਤੇ ਮੈਂ ਵੀ ਸੀਗਾ ਘਰ ਵਿੱਚ ਵਿਹਲਾ ਤੇ ਚਾੜਤੀ ਹੈ ਜੀ ਚੁੱਲ੍ਹੇ ਤੇ ਕੜਾਹੀ, ਪਾਵਾਂਗੇ ਦੁੱਧ ਤੇ ਮੈਂ ਬਣੂ ਹੈਲਪਰ ਤੇ ਸਿੰਘਣੀ ਬਣੂ ਹਲਵਾਈ। ਆ ਗਈ ਸਿੰਘਣੀ ਦੁੱਧ ਲੈ ਕੇ ਤੇ ਹੁਣ ਦੁੱਧ
ਸਾਰੇ ਤਰ੍ਹਾਂ ਦਾ ਪਤਾ ਲੱਗ ਜਾਣਾ।
ਨਹੀਂ, ਹੁਣ ਮੈਂ ਵਲੌਗ ਤਾਂ ਬਣਾਉਣਾ ਬਣਾਉਣਾ।
ਵਿੱਚ ਪਾਵਾਂਗੇ ਚੱਲ ਤੇ gajrela ਬਣਾਵਾਂਗੇ। ਤੇ ਗੁਰ ਇੱਕ ਸਕੂਲੇ ਜਾਣ ਲੱਗਾ ਕਹਿ ਕੇ ਗਿਆ ਸੀ ਕਿ gajrela ਬਣਾ ਕੇ ਰੱਖਿਓ, ਕਹਿੰਦਾ ਮੈਂ ਅੱਜ ਆਣ ਕੇ gajrela ਹੀ ਖਾਣਾ।
ਇਹਦੇ ਨਾਲ ਬਣਾ ਨਿੱਕੀ ਹੈ ਨਾ। ਹਾਂ, ਨਹੀਂ,
ਤੇ ਉਹਦੇ ਆਉਂਦਿਆਂ ਨੂੰ gajrela ਬਣ ਜਾਣਾ, ਕਿਉਂਕਿ ਟਾਈਮ ਹਾਲੇ ਬਥੇਰਾ ਆ, ਹਾਲੇ ਤਾਂ ਬਾਰਾਂ ਨਹੀਂ ਵੱਜੇ ਤੇ ਉਹਨੇ ਕਿਤੇ ਤਿੰਨ ਵਜੇ ਆਉਣਾ ਤੇ ਉਨੇ ਚਿਰ ਨੂੰ gajrela ਤਾਂ ਵਧੀਆ ਬਣ ਜਾਣਾ।
ਧੂੰਆਂ ਲਾ ਕੇ
ਤੇ ਅੱਗ ਬਾਲਤੀ ਆ, ਕੜਾਹੀ ਚਾੜਤੀ ਆ, ਦੁੱਧ ਪਾ ਦਿੱਤਾ ਆ।
ਤੋਂ ਪਿਆਰੀ ਕਾਰ ਤੇ ਇਹਨੇ ਕਰਵਾ ਦਿੱਤੀ ਸ਼ੈੱਡ ਤੋਂ ਬਾਹਰ, ਕਿਉਂਕਿ ਸ਼ੈੱਡ ਦੇ ਵਿੱਚ ਬਾਲਣਾ ਸੀ ਚੁੱਲ੍ਹਾ ਤੇ ਸ਼ੈੱਡ ਨਹੀਂ ਸੀ ਬਹੁਤਾ ਖੁੱਲ੍ਹਾ, ਸ਼ੈੱਡ ਸੀਗਾ ਭੀੜਾ ਤੇ ਗੱਡੀ ਕੱਢਣੀ ਪਈ ਬਾਹਰ।
ਆ ਉਦੋਂ ਮੈਂ ਨਾ ਇੱਦਾਂ ਹੀ ਬੋਲਤਾ ਤੇ ਆਵਾਜ਼ ਆਈ ਜਿਵੇਂ ਚਾਰ ਵੇਚਣ ਵਾਲੇ ਭਾਈ ਆਉਂਦੇ ਹੁੰਦੇ, ਉਹਨਾਂ ਵਰਗੀ ਆਵਾਜ਼ ਆਈ ਹੈ। ਹੁਣ ਆ ਗਏ ਆਪਾਂ ਕੋਠੇ 'ਤੇ। ਕੋਠੇ 'ਤੇ ਆ ਪਈਆਂ ਸੀ ਫੱਟੀਆਂ ਤੇ ਫੱਟੀਆਂ ਲੈ ਕੇ ਜਾਣੀਆਂ ਥੱਲੇ, ਕਿਉਂਕਿ ਅੱਗ ਬਾਲਣ ਦੇ ਵਿੱਚ ਆ ਰਹੀ ਦਿੱਕਤ, ਅੱਗ ਬਲ ਨਹੀਂ ਰਹੀ ਜਿਸ ਤਰੀਕੇ ਦੇ ਨਾਲ ਬਲਣੀ ਚਾਹੀਦੀ ਆ। ਤੇ ਆਹ ਫੱਟੀਆਂ ਇਹ ਵਾਹਵਾ ਟਾਈਮ ਦੀਆਂ ਪਈਆਂ ਕੋਠੇ 'ਤੇ ਤੇ ਅੱਜ ਮੈਨੂੰ ਲੱਗਦਾ ਕੰਮ ਆ ਗਈਆਂ। ਤਿੰਨ ਚਾਰ ਫੱਟੀਆਂ ਲੈ ਕੇ ਮੈਂ ਜਾਂਦਾ ਥੱਲੇ ਤੇ ਦੇਖਦੇ ਹਾਂ ਕੀ ਬਣਦਾ।
ਕਿਉਂਕਿ ਆਹ ਜਿਹੜਾ ਬਾਲਣ ਆਰੇ ਤੋਂ ਲੈ ਕੇ ਆਂਦਾ ਆਹ ਵਾਲਾ, ਆਹ ਵਾਲਾ ਇਹ ਪੂਰਾ ਸੁੱਕਾ ਨਹੀਂ ਮਿਲਿਆ। ਇਹਨਾਂ ਦਿਨਾਂ 'ਚ ਬਾਲਣ ਪੂਰਾ ਸੁੱਕਾ ਮਿਲਦਾ ਨਹੀਂ ਹੁੰਦਾ, ਗਰਮੀਆਂ 'ਚ ਮਿਲਦਾ ਹੁੰਦਾ ਆ। ਅੱਗੇ ਤੋਂ ਆਪਾਂ ਗਰਮੀਆਂ 'ਚ ਹੀ ਲਿਆ ਕੇ ਰੱਖ ਲੈਣਾ ਸਿਆਲ ਵਾਸਤੇ।
ਅੱਖਾਂ 'ਚ ਧੂੰਆਂ ਬਹੁਤ ਪੈਣ ਡਿਆ, ਸਬਸਕ੍ਰਾਈਬ ਕਰ ਲਓ ਚੈਨਲ ਨੂੰ।
ਹਾਂ, ਬਣੀ ਗੱਲ ਜੇ ਬਣ ਗਈ ਤਾਂ। ਤੇ ਸਵਾਦ ਚੀਜ਼ਾਂ ਬਣਦੀਆਂ ਚੁੱਲ੍ਹੇ 'ਤੇ। ਇਹ ਸਾਰਾ ਕੁਝ ਬਣ ਜਾਂਦਾ ਵਾ ਜਿਹੜਾ ਹੀਟਰ 'ਤੇ ਬਣ ਜਾਂਦਾ, ਗੈਸ 'ਤੇ ਵੀ ਬਣ ਜਾਂਦਾ, ਪਰ ਸਵਾਦ ਇਹ ਚੁੱਲ੍ਹੇ 'ਤੇ ਬਣ ਲੱਗਦੀਆਂ ਚੀਜ਼ਾਂ ਇਹ ਬਣੀਆਂ। ਸਾਗ ਵੀ ਅਸੀਂ ਚੁੱਲ੍ਹੇ 'ਤੇ ਬਣਾਉਣ ਦੀ ਕੋਸ਼ਿਸ਼ ਕਰੀਦੀ ਹੈ ਤੇ ਜਦੋਂ ਇਹੋ ਜਿਹਾ ਕੋਈ ਸਮਾਨ ਬਣਾਉਣਾ ਹੋਵੇ ਉਹ ਵੀ ਚੁੱਲ੍ਹੇ 'ਤੇ। ਆਵੇ ਨਾਲ ਹੀ ਦਰਜੀ ਸਾਹਿਬ ਆਏ ਹੋਏ ਆ। ਦਰਜੀ ਸਾਹਿਬ ਤੋੜੇ ਕੱਟ ਕੱਟ ਕੇ ਪਾਈ ਜਾਂਦੇ ਅੱਗ ਮਚਾਉਣ ਲਈ। ਅੱਗ ਵੈਸੇ ਮੈਨੂੰ ਲੱਗਦਾ ਹੁਣ ਬਣ ਜੂਗੀ ਗੱਲ ਆ। ਸੁੱਕੇ ਆ ਲੈ ਕੇ ਆਇਆ ਕੋਠੇ ਤੋਂ, ਕੀਤੀਆਂ ਪਈਆਂ, ਇਹ ਪਹਿਲਾਂ ਹੀ ਕਰ ਲਈਆਂ ਮੇਰੇ ਉੱਠਣ ਤੋਂ, ਨਹੀਂ ਤੇ ਇਹਦੀ ਵੀਡੀਓ ਵੀ ਬਣਾਉਣੀ ਸੀ। ਤੇ ਇਹ ਆਪਾਂ ਪਾ ਦੇਣੀਆਂ ਹੁਣ ਦੁੱਧ ਦੇ ਵਿੱਚ। ਲਾਲ ਹੀ ਬੜੀਆਂ।
ਤੇ ਰਿੱਝਣ ਲੱਗ ਗਏ, ਦੁੱਧ ਬਾਹਰ ਵੀ ਨਾ ਪੈ ਜਾਵੇ ਆਪਣਾ।
ਨਹੀਂ, ਇਹਨਾਂ ਨੂੰ ਠਾਰ ਦੇਣਾ।
ਪਾਣੀ ਵੀ ਲਿਆ ਕੇ ਰੱਖਣਾ ਪੈਣਾ।
ਧੂੰਆਂ ਬੜਾ।
ਰਿਸ਼ਤੇਦਾਰਾਂ ਨੂੰ ਫੋਨ ਕਰਕੇ ਸਿੰਘਣੀ ਨੇ ਦੱਸਣਾ ਸ਼ੁਰੂ ਕਰਤਾ ਵੀ ਅਸੀਂ ਅੱਜ ਗਜਰੇਲਾ ਬਣਾਉਣ ਡਏ ਤੇ ਗਰੇਜਾ ਰੇਲਾ ਬਣਨਾ ਸਾਡਾ ਮਸਾਂ ਹੀ ਕਿਲੋ ਡੇਢ ਕਿਲੋ, ਕਿਉਂਕਿ ਤਿੰਨ ਕਿਲੋ ਚਾਰ ਦੁੱਧ ਦਾ ਤਾਂ ਬਣਾਇਆ ਵਾ। ਲਗਭਗ ਹੁਣ ਆਪਣਾ ਗਜਰੇਲਾ ਬਣ ਚੱਲਿਆ ਆ। ਅੱਗ ਘੱਟ ਕਰ ਦਿੱਤੀ ਆ, ਖੰਡ ਥੋੜ੍ਹੀ ਜਿਹੀ ਪਾ ਦਿੱਤੀ ਆ, ਬਾਕੀ ਚੈੱਕ ਕਰਕੇ ਪਾਉਣੀ ਆ, ਕਿਉਂਕਿ ਗਜਰੇਲੇ ਦੇ ਵਿੱਚ ਗਾਜਰਾਂ ਵੀ ਮਿੱਠੀਆਂ ਹੁੰਦੀਆਂ, ਦੁੱਧ ਵੀ ਮਿੱਠਾ ਹੁੰਦਾ, ਇਸ ਕਰਕੇ ਮਿੱਠਾ ਇਹ 'ਚ ਬਾਹਲਾ ਨਹੀਂ ਪੈਂਦਾ ਹੁੰਦਾ। ਤੇ ਲਗਭਗ ਜਿਹੜਾ ਬਣ ਕੇ ਤਿਆਰ ਹੋ ਚੁੱਕਿਆ।
ਹਾਂ, ਹੁਣ ਇੰਨਾ ਕੁ ਕੱਢ ਕੇ ਮੈਨੂੰ ਫੜਾ ਦਿੱਤਾ, ਕਹਿੰਦੀ ਇਹ ਬਾਬੇ ਦਾ ਕੱਢਿਆ ਆ। ਚੱਲ ਕੋਈ ਨਾ, ਬਾਬਾ ਕੌਣ ਆ, ਬਾਬੇ ਵੀ ਆਪਾਂ ਹੀ ਆ, ਆਪਣਾ ਹੀ ਕੱਢਿਆ ਆ। ਮਿੱਠਾ ਚੈੱਕ ਕਰਨ ਲਈ ਕੱਢਿਆ, ਮਿੱਠਾ ਮੈਂ ਚੈੱਕ ਕੀਤਾ ਆ, ਮਿੱਠਾ ਠੀਕ ਆ। ਬਾਕੀ ਹੁਣ ਨਾਲ ਦੀ ਚੈੱਕ ਕਰਕੇ ਦੱਸ ਦੂਗੀ ਵੀ ਮਿੱਠਾ ਕਿਵੇਂ ਆ। ਮੈਨੂੰ ਠੀਕ ਲੱਗਿਆ, ਥੋੜ੍ਹਾ ਜਿਹਾ ਘੱਟ ਲੱਗਿਆ ਸੀ, ਉਹ ਕਰ ਲਿਆ ਚੈੱਕ।
ਮੈਨੂੰ ਆ ਗਿਆ ਜੀ ਫੋਨ ਤੇ ਉਹਨੇ ਜਿਹਨੂੰ ਗਜਰੇਲਾ ਹੋ ਗਿਆ ਤਿਆਰ ਤੇ ਬਣ ਕੇ ਪਹੁੰਚ ਗਿਆ ਰਸੋਈ ਦੇ ਵਿੱਚ। ਤੇ ਹੁਣ ਬਣਨ ਲੱਗੀ ਆ ਚਾਹ, ਤੇ ਚਾਹ ਨਾ ਕਰਾਂਗੇ ਆਪਾਂ ਚੈੱਕ। ਗਜਰੇਲਾ ਪਹੁੰਚ ਗਿਆ ਆਪਣੇ ਕੋਲ ਤੇ ਹੁਣ ਆਪਾਂ ਕਰਨ ਲੱਗੇ ਹਾਂ ਚੈੱਕ। ਤੇ ਆ ਵੇਸਣ ਗੁਆਂਢੀਆਂ ਕਰਵਾਇਆ, ਵੇਸਣ ਸਵਾਦ ਆ ਇਹਨਾਂ ਦਾ। ਤੇ ਹੁਣ ਗਜਰੇਲਾ ਆਪਣਾ ਕਰਦੇ ਹਾਂ ਚੈੱਕ ਤੇ ਫਿਰ ਤੁਹਾਨੂੰ ਦੱਸਦੇ ਹਾਂ। ਆਹ ਸਿਰਾ ਬਣਾਇਆ ਬਈ ਸਿਰਾ, ਚਾਹ ਦੇ ਨਾਲ ਨਜ਼ਾਰੇ ਵੱਜੇ ਹੋਏ।
ਆਪਣੇ ਦੂਜੇ ਚੈਨਲ ਉੱਤੇ ਪੰਥ ਦੇ ਮੁੱਦੇ ਜਾਂ ਪੰਜਾਬ ਦੇ ਪੰਥ ਕਾਰਜ ਉਹ ਸਭ ਕੁਝ ਚੱਲਦਾ ਰਹੂਗਾ, ਪਰ ਇਹਦੇ ਉੱਤੇ ਆਪਾਂ ਵਲੋਗ ਹੀ ਪਾਇਆ ਕਰਾਂਗੇ। ਤੇ ਤੁਸੀਂ ਸਾਥ ਦਿਆ ਜੇ ਵੱਧ ਤੋਂ ਵੱਧ, ਆ ਪਹਿਲੇ ਵਲੋਗ ਨੂੰ ਤੁਸੀਂ ਪਿਆਰ ਦਿਆ ਜੇ। ਤੇ ਪਹਿਲਾਂ ਕੋਈ ਤਿਆਰੀ ਨਹੀਂ ਸੀ, ਜਿਹੜਾ ਅਚਨਚੇਤ ਹੀ ਵਲੋਗ ਬਣਾ ਦਿੱਤਾ। ਤੇ ਬੇਨਤੀ ਹੈ ਕਿ ਸਾਰੇ ਸਾਥ ਜ਼ਰੂਰ ਦਿਆ ਜੇ, ਤੇ ਜੇਕਰ ਤੁਸੀਂ ਸਾਥ ਦਿਓਗੇ ਤਾਂ ਫਿਰ ਇਸੇ ਤਰ੍ਹਾਂ ਵਲੋਗ ਆਉਂਦੇ ਰਹਿਣਗੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।